ਮਾਤਾ ਪਿਤਾ ਇਹ 10 ਗੱਲਾਂ ਗੰਢ ਬੰਨ ਲੈਣ ਤਾਂ ਬੁਢਾਪੇ 'ਚ ਦੁੱਖ ਨਹੀਂ ਮਿਲੇਗਾ। ਦੋਸਤੋ, ਇਸ ਦੁਨੀਆ ਵਿੱਚ ਮਾਤਾ ਪਿਤਾ ਤੋਂ ਵੱਡਾ ਕੋਈ ਧਨ ਨਹੀਂ ਹੈ ਅਤੇ ਉਹਨਾਂ ਦੀ ਸੇਵਾ ਤੋਂ ਵੱਡਾ ਕੋਈ ਧਰਮ ਨਹੀਂ ਹੈ। ਉਹ ਆਪਣੇ ਬੱਚਿਆਂ ਲਈ ਆਪਣਾ ਸਭ ਕੁਝ ਵਾਰ ਦਿੰਦੇ ਹਨ, ਆਪਣੀਆਂ ਖੁਸ਼ੀਆਂ, ਆਪਣੇ ਸੁਪਨੇ ਅਤੇ ਆਪਣੀਆਂ ਇੱਛਾਵਾਂ। ਪਰ ਜਦੋਂ ਉਹੀ ਬੱਚੇ ਉਹਨਾਂ ਨੂੰ ਬੁਢਾਪੇ ਵਿੱਚ ਸਹਾਰਾ ਦੇਣ ਦੀ ਥਾਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਤਾਂ ਇਹ ਸਮਾਜ ਲਈ ਬਹੁਤ ਵੱਡੀ ਸਿੱਖਿਆ ਬਣ ਜਾਂਦਾ ਹੈ। ਇਹ ਕਹਾਣੀ ਇੱਕ ਧੀ ਦੀ ਹੈ ਜੋ ਵਿਦੇਸ਼ ਤੋਂ ਵਾਪਸ ਆ ਕੇ ਆਪਣੇ ਬੁੱਢੇ ਮਾਤਾ-ਪਿਤਾ ਨੂੰ ਬੇਸਹਾਰਾ ਅਤੇ ਅਪਮਾਨਿਤ ਹਾਲਤ ਵਿੱਚ ਪਾਉਂਦੀ ਹੈ। ਜਦੋਂ ਉਹ ਸੱਚਾਈ ਜਾਣਦੀ ਹੈ ਤਾਂ ਉਸ ਦੀ ਜ਼ਿੰਦਗੀ ਦੇ ਮੂਲ ਸੰਸਕਾਰ ਅਤੇ ਪਰਿਵਾਰ ਦੇ ਪ੍ਰਤੀ ਉਸ ਦਾ ਪਿਆਰ ਸਭ ਕੁਝ ਦਾਅ 'ਤੇ ਲੱਗ ਜਾਂਦਾ ਹੈ। ਇਹ ਸਿਰਫ ਇੱਕ ਧੀ ਦੇ ਸੰਘਰਸ਼ ਦੀ ਕਹਾਣੀ ਨਹੀਂ, ਸਗੋਂ ਇਹ ਸਮਾਜ ਦੇ ਉਹਨਾਂ ਲੋਕਾਂ ਲਈ ਵੀ ਇੱਕ ਸ਼ੀਸ਼ਾ ਹੈ ਜੋ ਆਪਣੇ ਮਾਤਾ-ਪਿਤਾ ਨੂੰ ਉਹਨਾਂ ਦੇ ਅਧਿਕਾਰ ਅਤੇ ਸਨਮਾਨ ਤੋਂ ਵਾਂਝੇ ਕਰ ਦਿੰਦੇ ਹਨ। ਦੋਸਤੋ, ਔਲਾਦ ਮਾਤਾ-ਪਿਤਾ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੁਪਨਾ ਹੁੰਦੀ ਹੈ। ਜਦੋਂ ਇੱਕ ਬੱਚਾ ਜਨਮ ਲੈਂਦਾ ਹੈ ਤਾਂ ਮਾਤਾ-ਪਿਤਾ ਆਪਣੀਆਂ ਸਾਰੀਆਂ ਖੁਸ਼ੀਆਂ, ਸੁਪਨੇ ਅਤੇ ਆਪਣਾ ਆਰਾਮ ਉਹਨਾਂ ਦੇ ਪਾਲਣ ਪੋਸ਼ਣ ਵਿੱਚ ਲਗਾ ਦਿੰਦੇ ਹਨ। ਉਹ ਉਸ ਦੀ ਹਰ ਲੋੜ ਨੂੰ ਪੂਰਾ ਕਰਨ ਲਈ ਖੁਦ ਦੀਆਂ ਇੱਛਾਵਾਂ ਦਾ ਤਿਆਗ ਕਰ ਦਿੰਦੇ ਹਨ। ਇੱਕ ਪਿਤਾ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਕਿ ਉਸ ਦਾ ਬੱਚਾ ਕਿਸੇ ਚੀਜ਼ ਦੀ ਕਮੀ ਮਹਿਸੂਸ ਨਾ ਕਰੇ। ਇੱਕ ਮਾਂ ਆਪਣੇ ਸੁਪਨਿਆਂ ਨੂੰ ਭੁੱਲ ਕੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਨੂੰ ਪਹਿਲ ਦਿੰਦੀ ਹੈ। ਪਰ ਜਿਵੇਂ-ਜਿਵੇਂ ਸਮਾਂ ਲੰਘਦਾ ਹੈ, ਬੁਢਾਪਾ ਜਦੋਂ ਉਹਨਾਂ ਦੇ ਜੀਵਨ ਵਿੱਚ ਦਸਤਕ ਦਿੰਦਾ ਹੈ, ਤਦ ਇਹੀ ਸਮਾਂ ਹੁੰਦਾ ਹੈ ਜਦੋਂ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਦੇ ਸਹਾਰੇ ਅਤੇ ਪਿਆਰ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ। ਉਹਨਾਂ ਦੇ ਕਮਜ਼ੋਰ ਮੋਢੇ, ਕੰਬਦੇ ਹੱਥ ਅਤੇ ਥੱਕ ਚੁੱਕੀਆਂ ਅੱਖਾਂ ਇਹ ਉਮੀਦ ਕਰਦੀਆਂ ਹਨ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਸਹਾਰਾ ਦੇਣਗੇ, ਉਹਨਾਂ ਦੀ ਸੇਵਾ ਕਰਨਗੇ ਅਤੇ ਉਹਨਾਂ ਦੇ ਬੁਢਾਪੇ ਨੂੰ ਸੁਖਮਈ ਬਣਾਉਣਗੇ। ਪਰ ਬਦਕਿਸਮਤੀ ਨਾਲ ਇਹ ਹਮੇਸ਼ਾ ਸੱਚ ਨਹੀਂ ਹੁੰਦਾ। ਅੱਜ ਦੇ ਸਮਾਜ ਵਿੱਚ ਕਈ ਵਾਰ ਔਲਾਦ ਆਪਣੇ ਮਾਤਾ-ਪਿਤਾ ਨੂੰ ਬੋਝ ਸਮਝਣ ਲੱਗਦੀ ਹੈ, ਉਹਨਾਂ ਦੇ ਪ੍ਰਤੀ ਆਪਣੇ ਫਰਜ਼ਾਂ ਨੂੰ ਭੁੱਲ ਜਾਂਦੀ ਹੈ ਅਤੇ ਉਹਨਾਂ ਨੂੰ ਨਜ਼ਰ-ਅੰਦਾਜ਼ ਕਰਨ ਲੱਗਦੀ ਹੈ। ਜੋ ਮਾਤਾ-ਪਿਤਾ ਆਪਣੇ ਬੱਚਿਆਂ ਲਈ ਆਪਣੀ ਨੀਂਦ ਤਿਆਗ ਦਿੰਦੇ ਹਨ, ਉਹੀ ਮਾਤਾ-ਪਿਤਾ ਬੁਢਾਪੇ ਵਿੱਚ ਇਕੱਲੇਪਨ ਅਤੇ ਅਪਮਾਨ ਦਾ ਸਾਹਮਣਾ ਕਰਦੇ ਹਨ। ਪਰ ਇਹ ਵੀ ਸੱਚ ਹੈ ਕਿ ਔਲਾਦ ਉਹੀ ਫਲ ਕੱਟਦੀ ਹੈ ਜੋ ਉਸਨੇ ਬੀਜਿਆ ਹੈ। ਜੈਸਾ ਕਰੋਗੇ ਵੈਸਾ ਭਰੋਗੇ। ਜੋ ਔਲਾਦ ਆਪਣੇ ਮਾਤਾ-ਪਿਤਾ ਦਾ ਅਨਾਦਰ ਕਰਦੀ ਹੈ, ਉਹ ਜੀਵਨ ਵਿੱਚ ਕਦੇ ਸੁਖੀ ਨਹੀਂ ਰਹਿੰਦੀ। ਉੱਥੇ ਹੀ ਜੋ ਬੱਚੇ ਆਪਣੇ ਮਾਤਾ-ਪਿਤਾ ਦੀ ਸੇਵਾ ਕਰਦੇ ਹਨ, ਨਾ ਕੇਵਲ ਉਹਨਾਂ ਦੀਆਂ ਦੁਆਵਾਂ ਦਾ ਫਲ ਪਾਉਂਦੇ ਹਨ, ਸਗੋਂ ਸਮਾਜ ਅਤੇ ਪਰਮਾਤਮਾ ਦੇ ਸਾਹਮਣੇ ਵੀ ਸਨਮਾਨਿਤ ਹੁੰਦੇ ਹਨ। ਇਸ ਲਈ ਔਲਾਦ ਦਾ ਇਹ ਫਰਜ਼ ਬਣਦਾ ਹੈ ਕਿ ਉਹ ਆਪਣੇ ਮਾਤਾ-ਪਿਤਾ ਦੇ ਬੁਢਾਪੇ ਨੂੰ ਪਿਆਰ ਅਤੇ ਸੇਵਾ ਨਾਲ ਸਵਾਰਨ।
ਮਾਤਾ-ਪਿਤਾ ਕੇਵਲ ਫਰਜ਼ ਨਹੀਂ, ਸਗੋਂ ਜੀਵਨ ਦਾ ਸਭ ਤੋਂ ਵੱਡਾ ਆਸ਼ੀਰਵਾਦ ਹਨ। ਉਹਨਾਂ ਨੂੰ ਸਨਮਾਨ ਦੇਣਾ ਅਤੇ ਉਹਨਾਂ ਦੀ ਸੇਵਾ ਕਰਨਾ ਨਾ ਸਿਰਫ ਸਾਡਾ ਫਰਜ਼ ਹੈ, ਸਗੋਂ ਇਹ ਸਾਨੂੰ ਇਨਸਾਨੀਅਤ ਦਾ ਅਸਲੀ ਪਾਠ ਵੀ ਸਿਖਾਉਂਦਾ ਹੈ। ਬੁਢਾਪਾ ਇੱਕ ਸੱਚਾਈ ਹੈ ਅਤੇ ਔਲਾਦ ਉਹ ਸ਼ੀਸ਼ਾ ਹੈ ਜਿਸ ਵਿੱਚ ਮਾਤਾ-ਪਿਤਾ ਆਪਣਾ ਭਵਿੱਖ ਦੇਖਦੇ ਹਨ। ਆਓ ਅਸੀਂ ਇਹ ਯਕੀਨੀ ਕਰੀਏ ਕਿ ਉਹਨਾਂ ਦਾ ਬੁਢਾਪਾ ਇਕੱਲੇਪਨ ਅਤੇ ਦਰਦ ਦਾ ਨਹੀਂ ਹੋਣਾ ਚਾਹੀਦਾ, ਸਗੋਂ ਪਿਆਰ ਅਤੇ ਆਦਰ ਦਾ ਹੋਵੇ। ਇਹੀ ਸਾਡੀ ਅਸਲੀ ਜ਼ਿੰਮੇਵਾਰੀ ਹੈ। ਦੋਸਤੋ, ਛੋਟੇ ਜਿਹੇ ਪਿੰਡ ਸੁਰਜਨਪੁਰ ਵਿੱਚ ਰਹਿਣ ਵਾਲੀ ਆਰਿਆ ਨਾਂ ਦੀ ਇੱਕ ਬੇਟੀ ਆਪਣੇ ਮਾਤਾ-ਪਿਤਾ ਦੀ ਬਹੁਤ ਹੀ ਲਾਡਲੀ ਸੀ। ਉਹ ਦੋ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਅਤੇ ਆਪਣੇ ਪਰਿਵਾਰ ਦਾ ਚਿਰਾਗ ਸੀ। ਸੰਸਕਾਰੀ, ਸਰਲ ਅਤੇ ਆਪਣੇ ਮਾਤਾ-ਪਿਤਾ ਦਾ ਆਦਰ ਕਰਨ ਵਾਲੀ ਆਰਿਆ ਦਾ ਜੀਵਨ ਹਮੇਸ਼ਾ ਤੋਂ ਇੱਕ ਪ੍ਰੇਰਨਾ ਰਿਹਾ। ਪਰ ਅੱਜ ਆਰਿਆ ਨੂੰ ਵਿਦੇਸ਼ ਗਏ 2 ਸਾਲ ਹੋ ਗਏ ਸਨ। ਉਹ ਆਪਣੇ ਪਤੀ ਨਿਹਾਲ ਨਾਲ ਅਮਰੀਕਾ ਵਿੱਚ ਰਹਿ ਰਹੀ ਸੀ। ਅੱਜ ਦਾ ਦਿਨ ਆਰਿਆ ਲਈ ਬਹੁਤ ਖਾਸ ਸੀ, ਕਿਉਂਕਿ ਅੱਜ ਉਸਦੇ ਪਿਤਾ ਸੁਧੀਰ ਦਾ ਜਨਮ ਦਿਨ ਸੀ। ਆਰਿਆ ਨੇ ਉਹਨਾਂ ਨੂੰ ਸਰਪ੍ਰਾਈਜ਼ ਦੇਣ ਦੀ ਇੱਕ ਯੋਜਨਾ ਬਣਾਈ ਸੀ। ਉਹ ਸਵੇਰੇ-ਸਵੇਰੇ ਆਪਣੇ ਪਤੀ ਨਿਹਾਲ ਨਾਲ ਭਾਰਤ ਲਈ ਨਿਕਲਣ ਵਾਲੀ ਸੀ, ਪਰ ਸਵੇਰ ਤੋਂ ਹੀ ਭਾਰੀ ਬਾਰਿਸ਼ ਹੋ ਰਹੀ ਸੀ, ਜਿਸ ਨੇ ਉਸ ਦੀਆਂ ਸਾਰੀਆਂ ਯੋਜਨਾਵਾਂ ਤੇ ਪਾਣੀ ਫੇਰ ਦਿੱਤਾ। ਬਾਰਿਸ਼ ਕਾਰਨ ਉਸ ਦੀ ਫਲਾਈਟ ਦੇਰੀ ਨਾਲ ਚੱਲ ਰਹੀ ਸੀ ਅਤੇ ਕੁਝ ਉਡਾਨਾਂ ਤਾਂ ਰੱਦ ਵੀ ਹੋ ਚੁੱਕੀਆਂ ਸਨ। ਆਰਿਆ ਦਾ ਮਨ ਉਦਾਸ ਸੀ। ਉਹ ਪਿਛਲੇ 2 ਮਹੀਨੇ ਤੋਂ ਆਪਣੇ ਮਾਤਾ-ਪਿਤਾ ਨਾਲ ਗੱਲ ਵੀ ਨਹੀਂ ਕਰ ਸਕੀ ਸੀ। ਜਦੋਂ ਵੀ ਉਹ ਆਪਣੇ ਭਰਾ ਅਮਨ ਨੂੰ ਫੋਨ ਕਰਦੀ ਸੀ ਤਾਂ ਉਸ ਨੂੰ ਇਹੀ ਜਵਾਬ ਮਿਲਦਾ ਸੀ ਕਿ ਮਾਤਾ-ਪਿਤਾ ਘਰ ਨਹੀਂ ਹਨ, ਕਿਸੇ ਯਾਤਰਾ ਤੇ ਗਏ ਹੋਏ ਹਨ, ਤੂੰ ਚਿੰਤਾ ਨਾ ਕਰ, ਉਹ ਬਿਲਕੁਲ ਠੀਕ ਹਨ। ਇਹਨਾਂ ਜਵਾਬਾਂ ਨੇ ਆਰਿਆ ਦੇ ਮਨ ਵਿੱਚ ਚਿੰਤਾ ਵਧਾ ਦਿੱਤੀ ਸੀ। ਉਹ ਜਲਦ ਤੋਂ ਜਲਦ ਆਪਣੇ ਮਾਤਾ-ਪਿਤਾ ਨੂੰ ਮਿਲਣਾ ਚਾਹੁੰਦੀ ਸੀ, ਆਪਣੇ ਪਿਤਾ ਨੂੰ ਜਨਮ ਦਿਨ ਦੀ ਵਧਾਈ ਦੇਣਾ ਅਤੇ ਆਪਣੀ ਮਾਂ ਕਮਲਾ ਨੂੰ ਗਲੇ ਲਗਾਉਣਾ ਚਾਹੁੰਦੀ ਸੀ। ਥੋੜ੍ਹੀ ਦੇਰ ਬਾਅਦ ਬਾਰਿਸ਼ ਰੁਕ ਜਾਂਦੀ ਹੈ ਤੇ ਆਰਿਆ ਤੇ ਨਿਹਾਲ ਨੇ ਭਾਰਤ ਲਈ ਨਿਕਲਣ ਦਾ ਫੈਸਲਾ ਕੀਤਾ। ਰਸਤੇ ਵਿੱਚ ਫਲਾਈਟ ਵਿੱਚ ਬੈਠੀ ਆਰਿਆ ਆਪਣੇ ਬਚਪਨ ਦੀਆਂ ਯਾਦਾਂ ਵਿੱਚ ਗਵਾਚ ਜਾਂਦੀ ਹੈ। ਉਸ ਨੂੰ ਯਾਦ ਆਉਂਦਾ ਹੈ ਕਿ ਕਿਸ ਤਰ੍ਹਾਂ ਉਸਦੇ ਮਾਤਾ-ਪਿਤਾ ਨੇ ਉਸ ਨੂੰ ਬਚਪਨ ਵਿੱਚ ਹਰ ਛੋਟੀ ਵੱਡੀ ਖੁਸ਼ੀ ਦਿੱਤੀ ਸੀ ਅਤੇ ਆਪਣੇ ਬਚਪਨ ਦੀਆਂ ਗੱਲਾਂ ਨੂੰ ਯਾਦ ਕਰਨ ਲੱਗਦੀ ਹੈ। ਸੁਧੀਰ ਅਤੇ ਕਮਲਾ ਆਪਣੀ ਬੇਟੀ ਤੇ ਮਾਣ ਕਰਦੇ ਸਨ। ਆਰਿਆ ਪੜ੍ਹਾਈ ਵਿੱਚ ਬਹੁਤ ਚੰਗੀ ਸੀ ਅਤੇ ਸੰਸਕਾਰਾਂ ਵਿੱਚ ਵੀ ਬਹੁਤ ਤੇਜ਼ ਸੀ। ਜਦੋਂ ਉਸ ਦਾ ਕਾਲਜ ਖਤਮ ਹੋਇਆ ਤਾਂ ਸੁਧੀਰ ਅਤੇ ਕਮਲਾ ਨੇ ਉਸ ਦਾ ਵਿਆਹ ਕਰਨ ਦਾ ਫੈਸਲਾ ਕੀਤਾ। ਜਦੋਂ ਲੜਕੇ ਵਾਲੇ ਉਸ ਨੂੰ ਦੇਖਣ ਆਏ ਤਾਂ ਉਸ ਦੀ ਸਾਦਗੀ ਅਤੇ ਸ਼ਾਲੀਨਤਾ ਦੇਖ ਕੇ ਤੁਰੰਤ ਉਸ ਨੂੰ ਪਸੰਦ ਕਰ ਲਿਆ। ਕੁਝ ਮਹੀਨਿਆਂ ਬਾਅਦ ਧੂਮ-ਧਾਮ ਨਾਲ ਵਿਆਹ ਹੋ ਗਿਆ ਅਤੇ ਆਰਿਆ ਨੇ ਨਿਹਾਲ ਨਾਲ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ। ਨਿਹਾਲ ਸੁਭਾਅ ਤੋਂ ਬਹੁਤ ਚੰਗਾ ਲੜਕਾ ਸੀ ਅਤੇ ਉਸ ਨੂੰ ਹਰ ਪਲ ਸਨਮਾਨ ਦਿੰਦਾ ਸੀ।
ਵਿਆਹ ਦੇ ਥੋੜ੍ਹੇ ਸਮੇਂ ਬਾਅਦ ਨਿਹਾਲ ਨੂੰ ਵਿਦੇਸ਼ ਵਿੱਚ ਨੌਕਰੀ ਮਿਲ ਜਾਂਦੀ ਹੈ। ਉਹ ਆਪਣੀ ਪਤਨੀ ਨੂੰ ਵੀ ਆਪਣੇ ਨਾਲ ਲਿਜਾਣਾ ਚਾਹੁੰਦਾ ਸੀ, ਪਰ ਉਸਦੇ ਵੀਜ਼ੇ ਦੀ ਪ੍ਰਕਿਰਿਆ ਪੂਰੀ ਨਹੀਂ ਹੋਈ ਸੀ। ਇਸ ਲਈ ਨਿਹਾਲ ਇਕੱਲਾ ਹੀ ਵਿਦੇਸ਼ ਚਲਾ ਗਿਆ। ਕੁਝ ਮਹੀਨਿਆਂ ਬਾਅਦ ਉਸਨੇ ਆਪਣੀ ਪਤਨੀ ਦਾ ਵੀ ਵੀਜ਼ਾ ਲਗਵਾ ਲਿਆ ਤੇ ਉਸ ਨੂੰ ਵੀ ਆਪਣੇ ਨਾਲ ਲੈ ਗਿਆ। ਵਿਦੇਸ਼ ਜਾਣ ਤੋਂ ਪਹਿਲਾਂ ਆਰਿਆ ਆਪਣੇ ਮਾਤਾ-ਪਿਤਾ ਨੂੰ ਮਿਲੀ ਤਾਂ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਸੁਧੀਰ ਅਤੇ ਕਮਲਾ ਨੇ ਉਸ ਨੂੰ ਸਮਝਾਇਆ ਕਿ ਤੂੰ ਚਿੰਤਾ ਕਿਉਂ ਕਰਦੀ ਐ? ਤੇਰਾ ਭਰਾ ਤੇ ਭਾਬੀ ਹਨ ਨਾ ਸਾਡਾ ਖਿਆਲ ਰੱਖਣ ਲਈ, ਅਤੇ ਅਸੀਂ ਐਨੇ ਵੀ ਬੁੱਢੇ ਨਹੀਂ ਹੋਏ ਕਿ ਆਪਣਾ ਧਿਆਨ ਨਾ ਰੱਖ ਸਕੀਏ। ਤੂੰ ਨਿਸ਼ਚਿੰਤ ਹੋ ਕੇ ਵਿਦੇਸ਼ ਜਾ। ਦੋਸਤੋ, ਭਾਰੀ ਮਨ ਨਾਲ ਆਰਿਆ ਨੇ ਮਾਤਾ-ਪਿਤਾ ਤੋਂ ਵਿਦਾ ਲਈ ਅਤੇ ਆਪਣੇ ਪਤੀ ਨਿਹਾਲ ਨਾਲ ਵਿਦੇਸ਼ ਚਲੀ ਗਈ। 2 ਸਾਲ ਬੀਤ ਜਾਂਦੇ ਹਨ ਤੇ ਇਹਨਾਂ 2 ਸਾਲਾਂ ਵਿੱਚ ਆਰਿਆ ਦੇ ਮਨ ਵਿੱਚ ਮਾਤਾ-ਪਿਤਾ ਨਾ ਮਿਲਣ ਦੀ ਚਾਹਤ ਹੋਰ ਵੱਧਦੀ ਗਈ। ਕਰੋਨਾ ਮਹਾਮਾਰੀ ਕਾਰਨ ਉਹ ਆਪਣੇ ਦੇਸ਼ ਨਹੀਂ ਆ ਸਕੀ, ਪਰ ਹੁਣ ਜਦੋਂ ਹਾਲਾਤ ਆਮ ਹੋਏ ਤਾਂ ਆਰਿਆ ਨੇ ਆਪਣੇ ਪਤੀ ਨਿਹਾਲ ਨਾਲ ਭਾਰਤ ਆਉਣ ਦਾ ਫੈਸਲਾ ਕੀਤਾ ਅਤੇ ਉਹ ਪੂਰੇ ਉਤਸ਼ਾਹ ਅਤੇ ਖੁਸ਼ੀ ਨਾਲ ਆਪਣੀ ਯਾਤਰਾ ਤੇ ਨਿਕਲ ਪਈ। ਘੰਟਿਆਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਜਦੋਂ ਉਹ ਆਪਣੇ ਘਰ ਪਹੁੰਚੀ ਤਾਂ ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਦਰਵਾਜ਼ੇ ਤੇ ਪਹੁੰਚ ਕੇ ਉਸਨੇ ਆਵਾਜ਼ ਲਗਾਈ, ਮੰਮੀ ਪਾਪਾ, ਵੀਰੇ ਭਾਬੀ, ਤੁਸੀਂ ਕਿੱਥੇ ਹੋ? ਪਰ ਉਸ ਨੂੰ ਕੋਈ ਜਵਾਬ ਨਹੀਂ ਮਿਲਿਆ। ਘਰ ਵਿੱਚ ਸੰਨਾਟਾ ਪਸਾਰਿਆ ਹੋਇਆ ਸੀ। ਤਦ ਉਸ ਨੂੰ ਘਰ ਦਾ ਪੁਰਾਣਾ ਨੌਕਰ ਰਾਮੂ ਦਿਖਾਈ ਦਿੱਤਾ। ਉਸਨੇ ਤੁਰੰਤ ਪੁੱਛਿਆ, ਰਾਮੂ, ਮੰਮੀ ਪਾਪਾ ਕਿੱਥੇ ਹਨ? ਅਤੇ ਭਰਾ ਤੇ ਭਾਬੀ ਵੀ ਨਹੀਂ ਦਿਸ ਰਹੇ। ਸਾਰੇ ਲੋਕ ਕਿਤੇ ਬਾਹਰ ਗਏ ਹੋਏ ਹਨ। ਰਾਮੂ ਨੇ ਹੌਲੀ ਜਿਹੇ ਜਵਾਬ ਦਿੱਤਾ, ਬੇਟੀ, ਵੱਡੇ ਸਾਹਿਬ ਅਤੇ ਵੱਡੀ ਮਾਲਕਨ ਕਿਤੇ ਘੁੰਮਣ ਗਏ ਹਨ। ਛੋਟੇ ਮਾਲਕ ਅਤੇ ਛੋਟੀ ਮਾਲਕਨ ਮੰਦਰ ਵਿੱਚ ਪੂਜਾ ਕਰਵਾ ਰਹੇ ਹਨ। ਅੱਜ ਵੱਡੇ ਸਾਹਿਬ ਦਾ ਜਨਮ ਦਿਨ ਹੈ ਨਾ। ਇਹ ਸੁਣ ਕੇ ਆਰਿਆ ਨੇ ਤੁਰੰਤ ਆਪਣੇ ਪਤੀ ਨੂੰ ਕਿਹਾ, ਨਿਹਾਲ ਚੱਲੋ, ਅਸੀਂ ਵੀ ਮੰਦਰ ਚੱਲਦੇ ਹਾਂ, ਪਾਪਾ ਲਈ ਕੁਝ ਪੂਜਾ ਕਰ ਲੈਂਦੇ ਹਾਂ। ਆਰਿਆ ਤੇ ਨਿਹਾਲ ਮੰਦਰ ਜਾਂਦੇ ਹਨ, ਪਰ ਉੱਥੇ ਉਸਦੇ ਭਰਾ ਭਾਬੀ ਨਹੀਂ ਮਿਲੇ। ਤਦ ਆਰਿਆ ਨੇ ਸੋਚਿਆ ਕਿ ਸ਼ਾਇਦ ਉਹ ਕਿਸੇ ਦੂਜੇ ਮੰਦਰ ਗਏ ਹੋਣਗੇ, ਪਰ ਤਦ ਉਸ ਨੂੰ ਆਪਣੇ ਮਾਤਾ-ਪਿਤਾ ਦੀ ਉਹ ਇੱਛਾ ਯਾਦ ਆਈ ਜੋ ਉਹਨਾਂ ਨੇ ਕਈ ਵਾਰ ਉਸਦੇ ਸਾਹਮਣੇ ਪ੍ਰਗਟ ਕੀਤੀ ਸੀ ਕਿ ਉਹਨਾਂ ਦਾ ਜਨਮ ਦਿਨ ਅਨਾਥ ਆਸ਼ਰਮ ਵਿੱਚ ਜ਼ਰੂਰਤਮੰਦਾਂ ਨੂੰ ਤੋਹਫੇ ਤੇ ਕੱਪੜੇ ਵੰਡ ਕੇ ਮਨਾਇਆ ਜਾਵੇ। ਅਜਿਹੀ ਉਸਦੇ ਪਿਤਾ ਦੀ ਇੱਛਾ ਸੀ। ਆਰਿਆ ਨੇ ਨਿਹਾਲ ਨੂੰ ਕਿਹਾ, ਪਾਪਾ ਨੂੰ ਇਹੀ ਸਭ ਤੋਂ ਜ਼ਿਆਦਾ ਖੁਸ਼ੀ ਦਿੰਦਾ ਹੈ, ਕਿਉਂ ਨਾ ਅਸੀਂ ਇਸ ਵਾਰ ਉਹਨਾਂ ਦੀ ਇੱਛਾ ਪੂਰੀ ਕਰੀਏ। ਨਿਹਾਲ ਨੇ ਮੁਸਕਰਾਉਂਦੇ ਹੋਏ ਸਹਿਮਤੀ ਦਿੱਤੀ ਤਾਂ ਦੋਵੇਂ ਬਾਜ਼ਾਰ ਗਏ। ਕੱਪੜੇ, ਮਿਠਾਈਆਂ ਤੇ ਕੁਝ ਤੋਹਫੇ ਖਰੀਦੇ ਤੇ ਫਿਰ ਉਹ ਵਾਪਸ ਇੱਕ ਅਨਾਥ ਆਸ਼ਰਮ ਗਏ ਤੇ ਉੱਥੇ 2 ਬੱਚਿਆਂ ਦੇ ਬਜ਼ੁਰਗਾਂ ਨਾਲ ਸਮਾਂ ਬਿਤਾਇਆ।
ਸਾਰਿਆਂ ਨੂੰ ਤੋਹਫੇ ਵੰਡੇ। ਅਨਾਥ ਆਸ਼ਰਮ ਦੇ ਲੋਕ ਸੁਧੀਰ ਲਈ ਢੇਰ ਸਾਰਾ ਆਸ਼ੀਰਵਾਦ ਦੇਣ ਲੱਗੇ। ਆਰਿਆ ਦਾ ਦਿਲ ਭਰ ਆਇਆ। ਉਸ ਨੂੰ ਖੁਸ਼ੀ ਸੀ ਕਿ ਉਸਨੇ ਆਪਣੇ ਪਿਤਾ ਦੀ ਇੱਛਾ ਪੂਰੀ ਕੀਤੀ, ਪਰ ਇੱਕ ਅਜੀਬ ਜਿਹਾ ਖਾਲੀਪਨ ਵੀ ਸੀ। ਉਸਨੇ ਸੋਚਿਆ, ਜੇਕਰ ਪਾਪਾ ਹੁੰਦੇ ਤਾਂ ਇਹ ਸਭ ਖੁਦ ਕਰਦੇ ਤਾਂ ਕਿੰਨਾ ਚੰਗਾ ਲੱਗਦਾ। ਜਦੋਂ ਉਹ ਅਨਾਥ ਆਸ਼ਰਮ ਤੋਂ ਵਾਪਸ ਆ ਰਹੇ ਸੀ ਤਾਂ ਆਰਿਆ ਦੀ ਨਜ਼ਰ ਅਚਾਨਕ ਸੜਕ ਕਿਨਾਰੇ ਬੈਠੇ ਇੱਕ ਬਜ਼ੁਰਗ ਜੋੜੇ ਤੇ ਪਈ। ਉਸਨੇ ਹੈਰਾਨ ਹੋ ਕੇ ਕਿਹਾ, "ਨਿਹਾਲ, ਗੱਡੀ ਰੋਕੋ, ਮੈਨੂੰ ਅਜਿਹਾ ਲੱਗ ਰਿਹਾ ਜਿਵੇਂ ਮੰਮੀ ਪਾਪਾ ਹਨ।" ਗੱਡੀ ਰੁਕਣ ਤੋਂ ਬਾਅਦ ਉਹ ਉਹਨਾਂ ਕੋਲ ਗਈ ਤੇ ਸਾਹਮਣੇ ਜੋ ਦ੍ਰਿਸ਼ ਸੀ, ਉਸ ਨੂੰ ਦੇਖ ਕੇ ਆਰਿਆ ਸੁੰਨ ਰਹਿ ਗਈ। ਸੁਧੀਰ ਤੇ ਕਮਲਾ ਸੜਕ ਕਿਨਾਰੇ ਬੈਠੇ ਸਨ। ਉਹਨਾਂ ਦੇ ਕੱਪੜੇ ਮੈਲੇ ਕੁਚੈਲੇ ਅਤੇ ਫਟੇ ਪੁਰਾਣੇ ਸਨ। ਚਿਹਰੇ ਤੇ ਥਕਾਵਟ ਅਤੇ ਉਦਾਸੀ ਦੀਆਂ ਲਕੀਰਾਂ ਸਾਫ਼ ਝਲਕ ਰਹੀਆਂ ਸਨ। ਆਰਿਆ ਨੇ ਕੰਬਦੇ ਹੋਏ ਪੁੱਛਿਆ, "ਪਾਪਾ, ਇਹ ਸਭ ਕੀ ਹੈ? ਤੁਸੀਂ ਇੱਥੇ ਇਸ ਹਾਲਤ ਵਿੱਚ ਕਿਉਂ ਹੋ? ਵੀਰਾ ਤੇ ਭਾਬੀ ਕਿੱਥੇ ਹਨ?" ਦੋਸਤੋ, ਕਿਸੇ ਨੇ ਸੱਚ ਕਿਹਾ ਹੈ, ਕਮਜ਼ੋਰੀ ਨਾਲ ਵਿਅਕਤੀ ਦਾ ਸਨਮਾਨ ਗਵਾਚ ਜਾਂਦਾ ਹੈ ਅਤੇ ਸਨਮਾਨ ਗਵਾਚਣ ਤੇ ਰਿਸ਼ਤੇ ਟੁੱਟ ਜਾਂਦੇ ਹਨ। ਆਰਿਆ ਨੂੰ ਅਹਿਸਾਸ ਹੋਇਆ ਕਿ ਮਾਤਾ-ਪਿਤਾ ਦੀ ਸਭ ਤੋਂ ਵੱਡੀ ਜਾਇਦਾਦ ਉਹਨਾਂ ਦੀ ਔਲਾਦ ਹੁੰਦੀ ਹੈ, ਪਰ ਜੇਕਰ ਔਲਾਦ ਆਪਣੀ ਜ਼ਿੰਮੇਵਾਰੀ ਨਾ ਨਿਭਾਵੇ ਤਾਂ ਮਾਤਾ-ਪਿਤਾ ਇਕੱਲੇਪਨ ਅਤੇ ਨਜ਼ਰਅੰਦਾਜ਼ੀ ਦਾ ਸ਼ਿਕਾਰ ਹੋ ਜਾਂਦੇ ਹਨ। ਆਪਣੇ ਮਾਤਾ-ਪਿਤਾ ਨੂੰ ਇਸ ਹਾਲਤ ਵਿੱਚ ਦੇਖ ਕੇ ਆਰਿਆ ਦਾ ਦਿਲ ਅੰਦਰੋਂ ਟੁੱਟ ਜਾਂਦਾ ਹੈ। ਆਰਿਆ ਜਦੋਂ ਆਪਣੇ ਮਾਤਾ-ਪਿਤਾ ਨੂੰ ਅਜਿਹੀ ਹਾਲਤ ਵਿੱਚ ਦੇਖਦੀ ਹੈ ਤਾਂ ਉਸ ਦਾ ਦਿਲ ਦਰਦ ਨਾਲ ਭਰ ਜਾਂਦਾ ਹੈ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦਾ ਸੈਲਾਬ ਵਗਣ ਲੱਗਦਾ ਹੈ। ਉਸਨੇ ਆਪਣੇ ਮਾਤਾ-ਪਿਤਾ ਨੂੰ ਗਲੇ ਲਗਾ ਕੇ ਕਿਹਾ, "ਮੰਮੀ ਪਾਪਾ, ਇਹ ਸਭ ਕਿਵੇਂ ਹੋ ਗਿਆ? ਤੁਸੀਂ ਲੋਕ ਇਸ ਹਾਲਤ ਵਿੱਚ ਕਿਵੇਂ ਆ ਗਏ? ਮੇਰਾ ਦਿਲ ਬੈਠੇ ਜਾ ਰਿਹਾ ਹੈ। ਮੈਨੂੰ ਸਭ ਕੁਝ ਦੱਸੋ ਕਿ ਤੁਹਾਡੇ ਨਾਲ ਕੀ ਹੋਇਆ ਹੈ?" ਕਮਲਾ ਨੇ ਆਪਣੀ ਬੇਟੀ ਨੂੰ ਚੁੱਪ ਕਰਵਾਉਂਦੇ ਹੋਏ ਕਿਹਾ, "ਬੇਟਾ, ਕਿੱਥੋਂ ਸ਼ੁਰੂ ਕਰਾਂ? ਤੇਰੇ ਵਿਆਹ ਤੋਂ ਬਾਅਦ ਸਭ ਕੁਝ ਹੌਲੀ-ਹੌਲੀ ਬਦਲਣ ਲੱਗਿਆ। ਤੇਰੇ ਪਿਤਾ ਜਦੋਂ ਰਿਟਾਇਰ ਹੋਏ ਤਾਂ ਸਾਨੂੰ ਲੱਗਿਆ ਕਿ ਹੁਣ ਪਰਿਵਾਰ ਦੇ ਨਾਲ ਸਮਾਂ ਬਿਤਾਵਾਂਗੇ ਅਤੇ ਸਕੂਨ ਭਰੀ ਜ਼ਿੰਦਗੀ ਜੀਵਾਂਗੇ, ਪਰ ਜਿਵੇਂ ਹੀ ਤੇਰੇ ਪਾਪਾ ਘਰੇ ਰਹਿਣ ਲੱਗੇ ਤਾਂ ਤੇਰੀ ਭਾਬੀ ਨੇਹਾ ਨੇ ਸਾਨੂੰ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਉਸ ਨੂੰ ਸਾਡਾ ਘਰ ਵਿੱਚ ਹੋਣਾ ਬੋਝ ਲੱਗਣ ਲੱਗਿਆ। ਹੌਲੀ-ਹੌਲੀ ਤੇਰਾ ਭਰਾ ਅਮਨ ਵੀ ਉਸ ਦੀਆਂ ਗੱਲਾਂ ਵਿੱਚ ਆ ਗਿਆ।" ਕਮਲਾ ਦੀ ਆਵਾਜ਼ ਕੰਬਣ ਲੱਗੀ। ਉਸਨੇ ਆਪਣੇ ਹੰਝੂ ਪੂੰਝਦੇ ਹੋਏ ਕਿਹਾ, "ਧੀਏ, ਤੇਰੀ ਭਾਬੀ ਨੇ ਸਾਨੂੰ ਘਰ ਦੇ ਸਾਰੇ ਕੰਮ ਵਿੱਚ ਲਗਾ ਦਿੱਤਾ। ਉਹ ਖੁਦ ਸਹੇਲੀਆਂ ਨਾਲ ਕਿੱਟੀ ਪਾਰਟੀ ਅਤੇ ਘੁੰਮਣ ਫਿਰਨ ਵਿੱਚ ਵਿਅਸਤ ਰਹਿੰਦੀ ਸੀ ਅਤੇ ਜਦੋਂ ਸਾਨੂੰ ਥਕਾਵਟ ਹੁੰਦੀ ਸੀ ਤਾਂ ਤਾਨੇ ਮਾਰ ਕੇ ਸਾਡਾ ਦਿਲ ਹੋਰ ਦੁਖਾਉਂਦੀ ਸੀ। ਖਾਣੇ ਦੇ ਨਾਮ ਤੇ ਸਾਨੂੰ ਬੇਹਾ ਭੋਜਨ ਦਿੱਤਾ ਜਾਂਦਾ ਸੀ। ਜੇਕਰ ਕਦੇ ਮੈਂ ਚੋਰੀ ਛੁਪੇ ਤਾਜ਼ਾ ਖਾਣਾ ਲੈ ਲੈਂਦੀ ਤਾਂ ਮੇਰੇ ਹੱਥੋਂ ਖੋਹ ਲੈਂਦੀ ਸੀ।" ਆਰਿਆ ਦੇ ਦਿਲ ਵਿੱਚ ਗੁੱਸਾ ਭਰ ਗਿਆ, ਪਰ ਉਸਨੇ ਖੁਦ ਨੂੰ ਸ਼ਾਂਤ ਰੱਖਦੇ ਹੋਏ ਕਿਹਾ, "ਮਾਂ, ਫਿਰ ਤੁਹਾਡੇ ਨਾਲ ਕੀ ਹੋਇਆ? ਤੁਸੀਂ ਇਹ ਸਭ ਕਿਉਂ ਸਹਿਣ ਕੀਤਾ?" ਕਮਲਾ ਨੇ ਕਿਹਾ, "ਬੇਟਾ, ਤੇਰੇ ਪਾਪਾ ਨੂੰ ਇੰਨੀ ਮਿਹਨਤ ਕਰਨ ਅਤੇ ਬੇਹਾ ਖਾਣਾ ਖਾਣ ਕਰਕੇ ਸਿਆਲ ਹੋਣ ਕਾਰਨ ਠੰਡ ਲੱਗ ਗਈ ਅਤੇ ਉਹਨਾਂ ਦੀ ਤਬੀਅਤ ਵਿਗੜਨ ਲੱਗੀ। ਮੈਂ ਤੇਰੇ ਭਰਾ ਤੋਂ ਦਵਾਈ ਲਈ ਪੈਸੇ ਮੰਗੇ, ਪਰ ਉਸਨੇ ਸਾਫ਼ ਮਨਾ ਕਰ ਦਿੱਤਾ। ਉਸਨੇ ਕਿਹਾ ਕਿ ਬੁਢਾਪੇ ਵਿੱਚ ਬਿਮਾਰੀ ਹੁੰਦੀ ਹੈ, ਇਸ ਨੂੰ ਸਹਿਨ ਕਰੋ, ਮੇਰੇ ਕੋਲ ਪੈਸੇ ਨਹੀਂ ਹਨ, ਇਸ ਦੇ ਲਈ ਮੈਨੂੰ ਪਰੇਸ਼ਾਨ ਨਾ ਕਰੋ। ਇਹ ਕਹਿੰਦੇ ਹੀ ਕਮਲਾ ਦੀਆਂ ਅੱਖਾਂ ਛਲਕ ਉੱਠੀਆਂ। ਉਸਨੇ ਕਿਹਾ ਕਿ ਤੇਰੇ ਭਰਾ ਦੇ ਇਹ ਸ਼ਬਦ ਸੁਣ ਕੇ ਮੇਰਾ ਦਿਲ ਟੁੱਟ ਗਿਆ, ਪਰ ਮੈਂ ਹਿੰਮਤ ਨਹੀਂ ਹਾਰੀ ਤੇ ਆਪਣੇ ਗਹਿਣੇ ਵੇਚ ਕੇ ਤੇਰੇ ਪਾਪਾ ਦਾ ਇਲਾਜ ਕਰਵਾਇਆ। ਫਿਰ ਵੀ ਬੇਟਾ, ਹਾਲਤ ਖਰਾਬ ਹੁੰਦੀ ਗਈ। ਜਦੋਂ ਤੇਰੇ ਪਾਪਾ ਨੂੰ ਕਰੋਨਾ ਹੋਇਆ ਤਾਂ ਤੇਰਾ ਭਰਾ ਤੇ ਭਾਬੀ ਨੇ ਸਾਨੂੰ ਘਰੋਂ ਕੱਢ ਦਿੱਤਾ। ਕਹਿਣ ਲੱਗੇ ਕਿ ਘਰ ਵਿੱਚ ਅਸੀਂ ਬਿਮਾਰੀਆਂ ਫੈਲਾ ਦੇਵਾਂਗੇ। ਆਰਿਆ ਨੇ ਆਪਣੇ ਮਾਤਾ-ਪਿਤਾ ਨੂੰ ਘੁੱਟ ਕੇ ਗਲੇ ਲਗਾ ਲਿਆ। ਉਸ ਦੀ ਮਾਂ ਨੇ ਅੱਗੇ ਕਿਹਾ, ਬੇਟਾ, ਅਸੀਂ ਦੋਵੇਂ ਬੇਵਸ ਹੋ ਕੇ ਦਰ-ਦਰ ਭਟਕਦੇ ਰਹੇ। ਮੈਂ ਆਪਣੇ ਗਹਿਣੇ ਵੇਚ ਕੇ ਤੇਰੇ ਪਿਤਾ ਦਾ ਇਲਾਜ ਕਰਵਾਇਆ, ਪਰ ਇਸ ਉਮਰ ਵਿੱਚ ਕੋਈ ਕੰਮ ਦੇਣ ਨੂੰ ਤਿਆਰ ਨਹੀਂ ਸੀ। ਮਜਬੂਰ ਹੋ ਕੇ ਸਾਨੂੰ ਭੀਖ ਮੰਗਣੀ ਪਈ। ਬੇਟਾ, ਇਹ ਬਹੁਤ ਦਰਦਨਾਕ ਹੈ ਕਿ ਆਪਣੇ ਹੀ ਬੇਟੇ ਦੇ ਹੁੰਦੇ ਹੋਏ ਇਹ ਦਿਨ ਦੇਖਣੇ ਪਏ। ਦੋਸਤੋ, ਇਹ ਸਭ ਸੁਣ ਕੇ ਆਰਿਆ ਦਾ ਦਿਲ ਚੀਕਣ ਲੱਗਿਆ। ਉਸਨੇ ਆਪਣੇ ਮਾਤਾ-ਪਿਤਾ ਨੂੰ ਕਿਹਾ, ਮੰਮੀ ਪਾਪਾ, ਹੁਣ ਬਹੁਤ ਹੋ ਗਿਆ, ਤੁਸੀਂ ਮੇਰੇ ਨਾਲ ਚੱਲੋ। ਉਸ ਘਰ ਵਿੱਚ ਤੁਸੀਂ ਨਹੀਂ ਜਾਓਗੇ ਜਿੱਥੇ ਤੁਹਾਨੂੰ ਤਾਨੇ ਦਿੱਤੇ ਗਏ ਹੋਣ ਅਤੇ ਬੇਇੱਜ਼ਤ ਕੀਤਾ ਗਿਆ ਹੋਵੇ, ਪਰ ਜਿਸ ਘਰ ਨੂੰ ਤੁਸੀਂ ਆਪਣੇ ਖੂਨ ਪਸੀਨੇ ਨਾਲ ਬਣਾਇਆ ਹੈ, ਉੱਥੇ ਜਾਣਾ ਤੁਹਾਡਾ ਅਧਿਕਾਰ ਹੈ। ਮੈਂ ਦੇਖਦੀ ਹਾਂ ਕੌਣ ਤੁਹਾਨੂੰ ਉੱਥੋਂ ਕੱਢਦਾ ਹੈ। ਕਹਿੰਦੇ ਹਨ, ਜੋ ਔਲਾਦ ਆਪਣੇ ਮਾਤਾ-ਪਿਤਾ ਦਾ ਅਪਮਾਨ ਕਰਦੀ ਹੈ, ਉਸ ਨੂੰ ਆਪਣੇ ਜੀਵਨ 'ਚ ਕਦੇ ਸ਼ਾਂਤੀ ਅਤੇ ਸੰਤੋਸ਼ ਨਹੀਂ ਮਿਲਦਾ। ਮਾਤਾ-ਪਿਤਾ ਸਾਡੀਆਂ ਜੜ੍ਹਾਂ ਹਨ। ਉਹਨਾਂ ਦੀ ਅਣਦੇਖੀ ਕਰਨਾ ਅਜਿਹੀ ਹੀ ਹੈ ਜਿਵੇਂ ਆਪਣੇ ਜੀਵਨ ਦੇ ਆਧਾਰ ਨੂੰ ਖੋਖਲਾ ਕਰਨਾ। ਆਰਿਆ ਨੇ ਜਦੋਂ ਆਪਣੇ ਮਾਤਾ ਨੂੰ ਉਹਨਾਂ ਦੀ ਬਦਹਾਲਤ ਸਥਿਤੀ 'ਚ ਦੇਖਿਆ ਤਾਂ ਉਸਨੇ ਠਾਣ ਲਿਆ ਕਿ ਉਹ ਉਹਨਾਂ ਨੂੰ ਉਹਨਾਂ ਦਾ ਸਨਮਾਨ ਤੇ ਅਧਿਕਾਰ ਵਾਪਸ ਦਵਾ ਕੇ ਰਹੇਗੀ। ਮਾਤਾ-ਪਿਤਾ ਨੂੰ ਲੈ ਕੇ ਘਰ ਆਉਣ ਤੋਂ ਪਹਿਲਾਂ ਉਸਨੇ ਆਪਣੇ ਨੌਕਰ ਰਾਮੂ ਨੂੰ ਫੋਨ ਕੀਤਾ ਤੇ ਕਿਹਾ, ਰਾਮੂ, ਘਰ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰ ਦੇਣਾ, ਅੱਜ ਮੇਰੇ ਮੰਮੀ ਪਾਪਾ ਦਾ ਜਨਮ ਦਿਨ ਹੈ ਤੇ ਮੈਂ ਉਹਨਾਂ ਨੂੰ ਲੈ ਕੇ ਆ ਰਹੀ ਹਾਂ। ਦੋਸਤੋ, ਰਾਮੂ ਨੇ ਤੁਰੰਤ ਤਿਆਰੀ ਸ਼ੁਰੂ ਕਰ ਦਿੱਤੀ। ਜਦੋਂ ਆਰਿਆ ਆਪਣੇ ਮਾਤਾ-ਪਿਤਾ ਨੂੰ ਲੈ ਕੇ ਘਰ ਪਹੁੰਚੀ ਤਾਂ ਘਰ ਸਾਫ਼ ਸੁਥਰਾ ਤੇ ਸਜਿਆ ਹੋਇਆ ਸੀ। ਰੰਗੋਲੀ ਬਣੀ ਹੋਈ ਸੀ ਤੇ ਦੀਵੇ ਜਗਾਏ ਹੋਏ ਸਨ। ਆਰਿਆ ਨੇ ਆਪਣੇ ਮਾਤਾ-ਪਿਤਾ ਨੂੰ ਕਿਹਾ, ਮਾਂ ਤੇ ਪਿਤਾ ਜੀ, ਹੁਣ ਤੋਂ ਇਹ ਘਰ ਫਿਰ ਤੋਂ ਤੁਹਾਡਾ ਹੈ, ਇਸ ਨੂੰ ਕੋਈ ਤੁਹਾਡੇ ਤੋਂ ਖੋਹ ਨਹੀਂ ਸਕਦਾ। ਆਰਿਆ ਤੇ ਉਸਦੇ ਪਤੀ ਨਿਹਾਲ ਨੇ ਮਿਲ ਕੇ ਜਨਮ ਦਿਨ ਦਾ ਸ਼ਾਨਦਾਰ ਪ੍ਰੋਗਰਾਮ ਕੀਤਾ। ਨਿਹਾਲ ਨੇ ਹੋਟਲ ਤੋਂ ਸੁਧੀਰ ਤੇ ਕਮਲਾ ਜੀ ਦੀਆਂ ਪਸੰਦੀਦਾ ਚੀਜ਼ਾਂ ਮੰਗਵਾਈਆਂ। ਐਨੇ ਦਿਨਾਂ ਬਾਅਦ ਸੁਧੀਰ ਤੇ ਕਮਲਾ ਨੇ ਸਵਾਦਿਸ਼ਟ ਤੇ ਤਾਜ਼ਾ ਭੋਜਨ ਕੀਤਾ ਸੀ। ਉਹਨਾਂ ਦੇ ਚਿਹਰੇ ਤੇ ਮੁਸਕਾਨ ਤੇ ਅੱਖਾਂ 'ਚ ਸੰਤੋਸ਼ ਸੀ। ਜਨਮ ਦਿਨ ਦਾ ਇਹ ਜਸ਼ਨ ਉਹਨਾਂ ਲਈ ਕਿਸੇ ਸੁਪਨੇ ਤੋਂ ਘੱਟ ਨਹੀਂ ਸੀ। ਉਹਨਾਂ ਨੇ ਆਰਿਆ ਤੇ ਨਿਹਾਲ ਨੂੰ ਗਲੇ ਲਾਉਂਦੇ ਹੋਏ ਕਿਹਾ, ਬੇਟਾ, ਅੱਜ ਤੁਸੀਂ ਸਾਨੂੰ ਉਹ ਖੁਸ਼ੀ ਦਿੱਤੀ ਹੈ ਜੋ ਅਸੀਂ ਸੋਚੀ ਵੀ ਨਹੀਂ ਸੀ।
ਭਗਵਾਨ ਹਰ ਮਾਤਾ ਪਿਤਾ ਨੂੰ ਅਜਿਹੀ ਬੇਟੇ ਤੇ ਦਮਾਦ ਦੇਵੇ। ਸ਼ਾਮ ਤੇ ਰਾਤ ਹੋ ਗਈ, ਪਰ ਆਰਿਆ ਦਾ ਭਰਾ ਤੇ ਭਾਬੀ ਅਜੇ ਤੱਕ ਘਰ ਨਹੀਂ ਆਏ ਸਨ। ਦੇਰ ਰਾਤ ਲੜਖੜਾਉਂਦੇ ਹੋਏ ਕਦਮਾਂ ਨਾਲ ਅਮਨ ਤੇ ਨੇਹਾ ਘਰੇ ਦਾਖਲ ਹੁੰਦੇ ਹਨ। ਜਿਵੇਂ ਹੀ ਉਹਨਾਂ ਨੇ ਸੁਧੀਰ ਤੇ ਕਮਲਾ ਨੂੰ ਦੇਖਿਆ, ਉਹਨਾਂ ਦਾ ਗੁੱਸਾ ਫਟ ਪਿਆ। ਅਮਨ ਇੱਕਦਮ ਚੀਖਿਆ, ਤੁਹਾਡੀ ਹਿੰਮਤ ਕਿਵੇਂ ਹੋਈ ਮੇਰੇ ਘਰ 'ਚ ਆਉਣ ਦੀ? ਕੌਣ ਲੈ ਕੇ ਆਇਆ ਹੈ ਤੁਹਾਨੂੰ ਇੱਥੇ? ਇਹ ਸੁਣ ਆਰਿਆ ਦਾ ਗੁੱਸਾ ਵੀ ਫਟ ਪਿਆ। ਉਸ ਨੇ ਜਵਾਬ ਦਿੱਤਾ, ਅਮਨ, ਇਹ ਘਰ ਤੁਹਾਡਾ ਨਹੀਂ, ਇਹ ਮੇਰੇ ਮੰਮੀ ਪਾਪਾ ਦਾ ਘਰ ਹੈ। ਉਹਨਾਂ ਨੇ ਇਸ ਨੂੰ ਆਪਣੀ ਮਿਹਨਤ ਨਾਲ ਬਣਾਇਆ ਹੈ। ਤੈਨੂੰ ਇੱਥੇ ਰਹਿਣ ਦਾ ਕੋਈ ਹੱਕ ਨਹੀਂ ਹੈ। ਤੇ ਸੁਣ ਲਓ, ਮੰਮੀ ਪਾਪਾ ਨੇ ਤੁਹਾਨੂੰ ਆਪਣੀ ਵਸੀਅਤ ਤੋਂ ਬੇਦਖਲ ਕਰ ਦਿੱਤਾ ਹੈ। ਹੁਣ ਤੁਹਾਡਾ ਇੱਥੇ ਜਾਣਾ ਹੀ ਠੀਕ ਹੋਵੇਗਾ। ਆਰਿਆ ਦੀ ਗੱਲ ਸੁਣ ਕੇ ਨੇਹਾ ਵੀ ਚੀਖਣ ਲੱਗੀ ਕਿ ਤੁਸੀਂ ਲੋਕ ਇੱਥੋਂ ਨਿਕਲ ਜਾਓ, ਨਹੀਂ ਤਾਂ ਅਸੀਂ ਤੁਹਾਨੂੰ ਪਹਿਲਾਂ ਵਾਂਗ ਬਾਹਰ ਸੁੱਟ ਦੇਵਾਂਗੇ। ਆਰਿਆ ਨੇ ਗੁੱਸੇ 'ਚ ਕਿਹਾ, ਹੁਣ ਮੈਂ ਦੇਖਦੀ ਹਾਂ ਕਿ ਮੇਰੇ ਮੰਮੀ ਪਾਪਾ ਨੂੰ ਇਸ ਘਰੋਂ ਕੌਣ ਕੱਢਦਾ ਹੈ। ਇਹ ਕਹਿੰਦੇ ਹੋਏ ਉਸਨੇ ਨੇਹਾ ਨੂੰ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਨੇਹਾ ਜ਼ਮੀਨ ਤੇ ਡਿੱਗ ਪਈ ਤੇ ਆਰਿਆ ਨੇ ਸਖਤੀ ਨਾਲ ਕਿਹਾ, ਇਹ ਘਰ ਮੇਰੇ ਮੰਮੀ ਪਾਪਾ ਦਾ ਹੈ ਤੇ ਹੁਣ ਇੱਥੇ ਤੁਹਾਡੀ ਕੋਈ ਜਗ੍ਹਾ ਨਹੀਂ ਹੈ। ਆਪਣਾ ਸਮਾਨ ਬੰਨੋ ਤੇ ਇੱਥੋਂ ਨਿਕਲ ਜਾਓ। ਇਹ ਸੁਣ ਕੇ ਅਮਨ ਨੇ ਆਪਣੇ ਪਿਤਾ ਸੁਧੀਰ ਦੇ ਪੈਰਾਂ 'ਚ ਡਿੱਗ ਕੇ ਮਾਫੀ ਮੰਗੀ। ਉਸਨੇ ਕਿਹਾ, ਪਿਤਾ ਜੀ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਮੈਨੂੰ ਘਰੋਂ ਨਾ ਕੱਢੋ, ਮੈਨੂੰ ਵਸੀਅਤ 'ਚੋਂ ਬੇਦਖਲ ਨਾ ਕਰੋ। ਪਰ ਸੁਧੀਰ ਦਾ ਦਿਲ ਹੁਣ ਆਪਣੇ ਬੇਟੇ ਲਈ ਸਖਤ ਹੋ ਚੁੱਕਾ ਸੀ। ਉਹਨਾਂ ਨੇ ਕਿਹਾ, ਅਮਨ, ਅੱਜ ਮੈਂ ਸਮਝਦਾ ਹਾਂ ਕਿ ਮੇਰਾ ਕੋਈ ਬੇਟਾ ਨਹੀਂ ਹੈ। ਜੇਕਰ ਮੇਰੀ ਜ਼ਿੰਦਗੀ 'ਚ ਕੋਈ ਹੈ ਤਾਂ ਉਹ ਮੇਰੀ ਬੇਟੀ ਆਰਿਆ ਹੈ, ਜਿਸ ਨੇ ਸਾਨੂੰ ਸਨਮਾਨ ਤੇ ਸਹਾਰਾ ਦਿੱਤਾ ਹੈ। ਹੁਣ ਤੂੰ ਤੇ ਤੇਰੀ ਪਤਨੀ ਇਸ ਘਰ 'ਚ ਰਹਿਣ ਦੇ ਲਾਇਕ ਨਹੀਂ ਹੋ। ਆਰਿਆ ਨੇ ਆਪਣੇ ਪਤੀ ਨਿਹਾਲ ਨੂੰ ਕਿਹਾ ਕਿ ਇਹਨਾਂ ਨੂੰ ਇੱਥੋਂ ਬਾਹਰ ਕੱਢੋ। ਨਿਹਾਲ ਨੇ ਪੁਲਿਸ ਨੂੰ ਬੁਲਾ ਕੇ ਅਮਨ ਤੇ ਨੇਹਾ ਨੂੰ ਘਰੋਂ ਬਾਹਰ ਕਢਵਾ ਦਿੱਤਾ। ਕੁਝ ਦਿਨਾਂ ਤੱਕ ਆਰਿਆ ਆਪਣੇ ਮਾਤਾ-ਪਿਤਾ ਨਾਲ ਰਹੀ ਤੇ ਫਿਰ ਵਿਦੇਸ਼ ਜਾਣ ਤੋਂ ਪਹਿਲਾਂ ਉਹਨਾਂ ਨੂੰ ਕਿਹਾ, ਪਾਪਾ, ਤੁਸੀਂ ਸਾਡੇ ਨਾਲ ਚੱਲੋ, ਮੈਂ ਤੇ ਨਿਹਾਲ ਤੁਹਾਡਾ ਪੂਰਾ ਖਿਆਲ ਰੱਖਾਂਗੇ। ਸੁਧੀਰ ਨੇ ਮੁਸਕਰਾਉਂਦੇ ਹੋਏ ਕਿਹਾ, ਬੇਟਾ, ਇਹ ਘਰ ਮੇਰੀ ਪਹਿਚਾਨ ਹੈ। ਮੈਂ ਇਸ ਨੂੰ ਪਾਈ ਪਾਈ ਜੋੜ ਕੇ ਬਣਾਇਆ ਹੈ। ਮੈਂ ਇਸ ਨੂੰ ਛੱਡ ਕੇ ਕਿਤੇ ਨਹੀਂ ਜਾਵਾਂਗਾ। ਆਰਿਆ ਨੇ ਭਾਰੀ ਮਨ ਨਾਲ ਵਿਦਾ ਲਈ ਤੇ ਵਿਦੇਸ਼ ਚਲੀ ਗਈ। ਉਸਨੇ ਆਪਣੇ ਮਾਤਾ-ਪਿਤਾ ਨਾਲ ਵਾਅਦਾ ਕੀਤਾ ਕਿ ਉਹ ਹਮੇਸ਼ਾ ਉਹਨਾਂ ਦਾ ਖੋਜ ਖਬਰ ਰੱਖੇਗੀ ਤੇ ਹਰ ਲੋੜ 'ਚ ਉਹਨਾਂ ਨਾਲ ਖੜੀ ਰਹੇਗੀ। ਦੋਸਤੋ, ਕਹਿੰਦੇ ਹਨ ਕਿ ਮਾਤਾ-ਪਿਤਾ ਭਗਵਾਨ ਦੇ ਬਰਾਬਰ ਹੁੰਦੇ ਹਨ। ਜੋ ਵਿਅਕਤੀ ਆਪਣੇ ਮਾਤਾ-ਪਿਤਾ ਦੀ ਸੇਵਾ ਕਰਦਾ ਹੈ, ਉਸ ਦੇ ਜੀਵਨ 'ਚ ਹਰ ਪ੍ਰਕਾਰ ਦੀ ਸਫਲਤਾ ਖੁਦ ਚੱਲ ਕੇ ਆਉਂਦੀ ਹੈ। ਮਾਤਾ-ਪਿਤਾ ਨੇ ਆਪਣੇ ਬੱਚਿਆਂ ਲਈ ਜੀਵਨ ਭਰ ਤਿਆਗ ਕੀਤਾ। ਉਹਨਾਂ ਦਾ ਤਿਰਸਕਾਰ ਕਰਨਾ ਤੇ ਉਹਨਾਂ ਨੂੰ ਅਪਮਾਨਿਤ ਕਰਨਾ ਔਲਾਦ ਦੇ ਜੀਵਨ ਦੀ ਸਭ ਤੋਂ ਵੱਡੀ ਭੁੱਲ ਹੁੰਦੀ ਹੈ।
ਸਮਾਜ 'ਚ ਨੈਤਿਕਤਾ ਤੇ ਸੰਸਕਾਰ ਤਦ ਹੀ ਟਿਕੇ ਰਹਿ ਸਕਦੇ ਹਨ ਜਦੋਂ ਅਸੀਂ ਆਪਣੇ ਪਰਿਵਾਰ ਦਾ ਸਨਮਾਨ ਕਰਾਂਗੇ। ਦੂਜੀ ਗੱਲ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਕੱਟੋਗੇ। ਅਮਨ ਤੇ ਨੇਹਾ ਨੂੰ ਉਹਨਾਂ ਦੇ ਕਰਮਾਂ ਦਾ ਫਲ ਮਿਲਿਆ ਤੇ ਆਰਿਆ ਨੇ ਇਹ ਸਾਬਤ ਕਰ ਦਿੱਤਾ ਕਿ ਸੱਚੀ ਔਲਾਦ ਉਹੀ ਹੁੰਦੀ ਹੈ ਜੋ ਮਾਤਾ-ਪਿਤਾ ਨੂੰ ਉਹਨਾਂ ਦਾ ਸਨਮਾਨ ਤੇ ਅਧਿਕਾਰ ਦਿਵਾਵੇ। ਬੁਢਾਪੇ 'ਚ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਤੋਂ ਇੱਜ਼ਤ ਤੇ ਸਨਮਾਨ ਪਾਉਣ ਲਈ ਨਾ ਸਿਰਫ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਦੀ ਲੋੜ ਹੈ, ਸਗੋਂ ਖੁਦ ਵੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਹਨ ਜੋ ਉਹਨਾਂ ਦੇ ਸਨਮਾਨ ਨੂੰ ਬਣਾ ਕੇ ਰੱਖਣ। ਇੱਥੇ ਕੁਝ ਸੁਝਾਅ ਦਿੱਤੇ ਗਏ ਹਨ। ਜੇਕਰ ਇਹ 10 ਗੱਲਾਂ ਹਰ ਮਾਤਾ-ਪਿਤਾ ਆਪਣੇ ਜੀਵਨ 'ਚ ਯਾਦ ਰੱਖਣ ਤਾਂ ਬੁਢਾਪੇ 'ਚ ਕਦੇ ਉਹਨਾਂ ਨੂੰ ਦੁੱਖ ਨਹੀਂ ਮਿਲਦਾ, ਉਹਨਾਂ ਦੀ ਔਲਾਦ ਕਦੇ ਉਹਨਾਂ ਨੂੰ ਪਰੇਸ਼ਾਨ ਨਹੀਂ ਕਰਦੀ। ਤਾਂ ਦੋਸਤੋ, ਇਹਨਾਂ ਅਨਮੋਲ 10 ਗੱਲਾਂ ਨੂੰ ਤੁਸੀਂ ਹੁਣ ਤੋਂ ਲਿਖ ਕੇ ਰੱਖ ਲਓ। ਪਹਿਲੀ ਗੱਲ, ਬਚਪਨ ਤੋਂ ਹੀ ਬੱਚਿਆਂ ਨੂੰ ਚੰਗੇ ਸੰਸਕਾਰ ਤੇ ਨੈਤਿਕ ਸਿੱਖਿਆ ਦਿਓ। ਬੱਚਿਆਂ ਨੂੰ ਸ਼ੁਰੂ ਤੋਂ ਮਾਤਾ-ਪਿਤਾ, ਬਜ਼ੁਰਗਾਂ ਤੇ ਹੋਰ ਲੋਕਾਂ ਦਾ ਸਨਮਾਨ ਕਰਨਾ ਸਿਖਾਓ। ਉਦਾਹਰਨ ਲਈ, ਜਿਹੋ ਜਿਹਾ ਵਿਵਹਾਰ ਤੁਸੀਂ ਬੱਚਿਆਂ ਤੋਂ ਚਾਹੁੰਦੇ ਹੋ, ਉਹੋ ਜਿਹਾ ਵਿਵਹਾਰ ਤੁਸੀਂ ਖੁਦ ਵੀ ਕਰੋ। ਬੱਚੇ ਆਪਣੇ ਮਾਤਾ-ਪਿਤਾ ਤੋਂ ਬਹੁਤ ਕੁਝ ਸਿੱਖਦੇ ਹਨ। ਬੱਚਿਆਂ ਨੂੰ ਸਿਖਾਓ ਕਿ ਧਨ ਤੇ ਮਿਹਨਤ ਦਾ ਸਨਮਾਨ ਕਰਨਾ ਚਾਹੀਦਾ ਹੈ। ਇਸ ਨਾਲ ਉਹ ਭਵਿੱਖ 'ਚ ਤੁਹਾਡੇ ਸੰਘਰਸ਼ ਨੂੰ ਸਮਝ ਸਕਣਗੇ। ਦੂਜੀ ਗੱਲ, ਬੱਚਤ ਤੇ ਨਿਵੇਸ਼ ਕਰੋ। ਸਮੇਂ ਤੇ ਆਪਣੇ ਭਵਿੱਖ ਲਈ ਬੱਚਤ ਸ਼ੁਰੂ ਕਰੋ। ਇੱਕ ਵਿੱਤੀ ਯੋਜਨਾ ਬਣਾਓ ਤਾਂ ਕਿ ਤੁਸੀਂ ਬੁਢਾਪੇ 'ਚ ਕਿਸੇ ਤੇ ਨਿਰਭਰ ਨਾ ਰਹਿ ਸਕੋ। ਬੱਚਿਆਂ ਨੂੰ ਧਨ ਦੇ ਸਹੀ ਉਪਯੋਗ ਤੇ ਮਹੱਤਵ ਬਾਰੇ ਦੱਸੋ ਤਾਂ ਕਿ ਉਹ ਆਰਥਿਕ ਤੌਰ ਤੇ ਵੀ ਤੁਹਾਡੇ ਪ੍ਰਤੀ ਜ਼ਿੰਮੇਵਾਰ ਰਹਿਣ। ਤੀਜੀ ਗੱਲ, ਬੱਚਿਆਂ ਨਾਲ ਗੱਲਬਾਤ ਕਰੋ। ਉਹਨਾਂ ਨਾਲ ਦੋਸਤਾਨਾ ਰਿਸ਼ਤਾ ਬਣਾ ਕੇ ਰੱਖੋ। ਉਹਨਾਂ ਨਾਲ ਸਮਾਂ ਬਿਤਾਓ ਤਾਂ ਰਿਸ਼ਤਾ ਮਜ਼ਬੂਤ ਰਹੇਗਾ। ਬੱਚਿਆਂ ਨੂੰ ਝਿੜਕਣ ਜਾਂ ਦਬਾਉਣ ਦੀ ਥਾਂ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝੋ। ਬੱਚਿਆਂ ਨਾਲ ਅਜਿਹਾ ਸੰਬੰਧ ਬਣਾਓ ਕਿ ਉਹ ਆਪਣੀਆਂ ਸਮੱਸਿਆਵਾਂ ਤੇ ਗੱਲਾਂ ਤੁਹਾਡੇ ਨਾਲ ਖੁੱਲ੍ਹ ਕੇ ਸਾਂਝਾ ਕਰ ਸਕਣ। ਚੌਥੀ ਗੱਲ, ਨਿਯਮਿਤ ਤੌਰ ਤੇ ਸਿਹਤ ਦੀ ਜਾਂਚ ਕਰਵਾਓ। ਆਪਣੀ ਸਰੀਰਕ ਫਿਟਨੈਸ ਬਣਾ ਕੇ ਰੱਖੋ। ਆਤਮ ਨਿਰਭਰ ਬਣੋ। ਜਦੋਂ ਤੱਕ ਸੰਭਵ ਹੋਵੇ ਆਪਣੇ ਛੋਟੇ-ਮੋਟੇ ਕੰਮ ਖੁਦ ਕਰਨ ਦੀ ਆਦਤ ਪਾਓ। ਇਹ ਤੁਹਾਡੇ ਬੱਚਿਆਂ ਨੂੰ ਤੁਹਾਡੇ ਪ੍ਰਤੀ ਸਨਮਾਨਜਨਕ ਦ੍ਰਿਸ਼ਟੀਕੋਣ ਦਿੰਦਾ ਹੈ। ਪੰਜਵੀਂ ਗੱਲ, ਬੱਚਿਆਂ ਦੇ ਵਿਅਕਤੀਗਤ ਜੀਵਨ 'ਚ ਲੋੜ ਤੋਂ ਜ਼ਿਆਦਾ ਦਖਲ-ਅੰਦਾਜ਼ੀ ਨਾ ਕਰੋ। ਉਹਨਾਂ ਨੂੰ ਉਹਨਾਂ ਦੀ ਆਜ਼ਾਦੀ ਦਾ ਅਨੁਭਵ ਕਰਨ ਦਿਓ। ਆਪਣੀ ਰਾਏ ਤਦ ਹੀ ਦਿਓ ਜਦੋਂ ਬੱਚੇ ਤੁਹਾਡੇ ਤੋਂ ਮਾਰਗਦਰਸ਼ਨ ਮੰਗਣ। ਛੇਵੀਂ ਗੱਲ, ਜੇਕਰ ਤੁਹਾਡੇ ਕਈ ਬੱਚੇ ਹਨ ਤਾਂ ਉਹਨਾਂ 'ਚ ਪੱਖਪਾਤ ਨਾ ਕਰੋ। ਇਹ ਤੁਹਾਡੇ ਰਿਸ਼ਤਿਆਂ 'ਚ ਦੂਰੀ ਲਿਆਉਣ ਤੋਂ ਬਚਾਵੇਗਾ। ਜਾਇਦਾਦ ਦੀ ਵੰਡ ਨਿਰਪੱਖ ਤੌਰ ਤੇ ਕਰੋ। ਇਸ ਨਾਲ ਬੱਚਿਆਂ ਵਿਚਕਾਰ ਝਗੜੇ ਦੀ ਸੰਭਾਵਨਾ ਘੱਟ ਹੋਵੇਗੀ।
ਸੱਤਵੀਂ ਗੱਲ, ਬੱਚਿਆਂ ਨੂੰ ਧਰਮ ਤੇ ਸੱਭਿਆਚਾਰ ਦਾ ਮਹੱਤਵ ਸਿਖਾਓ। ਨੈਤਿਕ ਸਿੱਖਿਆ ਉਹਨਾਂ ਨੂੰ ਸਹੀ ਤੇ ਗਲਤ 'ਚ ਫਰਕ ਸਿਖਾਵੇਗੀ। ਬੱਚਿਆਂ ਨੂੰ ਦਾਨ ਤੇ ਸੇਵਾ ਦੇ ਕੰਮਾਂ 'ਚ ਸ਼ਾਮਲ ਕਰੋ। ਇਸ ਨਾਲ ਵੀ ਦੂਜਿਆਂ ਪ੍ਰਤੀ ਸੰਵੇਦਨਸ਼ੀਲ ਬਣੋਗੇ। ਅੱਠਵੀਂ ਗੱਲ, ਬੱਚਿਆਂ ਨਾਲ ਰਿਸ਼ਤੇ 'ਚ ਪਿਆਰ ਤੇ ਸਨਮਾਨ ਬਣਾ ਕੇ ਰੱਖੋ। ਉਹਨਾਂ ਦਾ ਮਾਰਗਦਰਸ਼ਨ ਕਰੋ, ਪਰ ਉਹਨਾਂ ਦੀ ਆਜ਼ਾਦੀ ਦਾ ਸਨਮਾਨ ਕਰੋ। ਬੱਚਿਆਂ ਨਾਲ ਹਰ ਵਿਸ਼ੇ ਤੇ ਖੁੱਲ੍ਹ ਕੇ ਗੱਲ ਕਰੋ ਤਾਂ ਕਿ ਉਹ ਤੁਹਾਨੂੰ ਦੂਰ ਨਾ ਸਮਝਣ। ਨੌਵੀਂ ਗੱਲ, ਬੱਚਿਆਂ ਨੂੰ ਬਹੁਤ ਜ਼ਿਆਦਾ ਉਮੀਦਾਂ ਨਾ ਰੱਖੋ। ਜੇਕਰ ਉਹ ਕਿਸੇ ਸਮੇਂ ਤੁਹਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ ਤਾਂ ਨਾਰਾਜ਼ ਹੋਣ ਦੀ ਥਾਂ ਉਹਨਾਂ ਨੂੰ ਸਮਝਾਓ। ਜੇਕਰ ਬੱਚੇ ਕਿਸੇ ਕਾਰਨ ਦੂਰ ਰਹਿੰਦੇ ਹਨ ਤਾਂ ਉਹਨਾਂ ਨਾਲ ਸੰਪਰਕ ਬਣਾਏ ਰੱਖੋ। ਦਸਵੀਂ ਗੱਲ, ਬੁਢਾਪੇ 'ਚ ਦੂਜਿਆਂ ਤੇ ਘੱਟ ਨਿਰਭਰ ਰਹਿਣ ਦੀ ਕੋਸ਼ਿਸ਼ ਕਰੋ। ਆਪਣੇ ਸ਼ੌਂਕ, ਰੁਚੀਆਂ ਤੇ ਸਮਾਜਿਕ ਗਤੀਵਿਧੀਆਂ 'ਚ ਸਰਗਰਮ ਰਹੋ। ਇਸ ਨਾਲ ਬੱਚੇ ਤੁਹਾਨੂੰ ਪ੍ਰੇਰਨਾਦਾਇਕ ਮੰਨਣਗੇ। ਜਿਹੋ ਜਿਹਾ ਬੀਜੋਗੇ, ਉਹੋ ਜਿਹਾ ਕੱਟੋਗੇ। ਬੱਚਿਆਂ ਨੂੰ ਬਚਪਨ ਤੋਂ ਹੀ ਸਿਖਾਓ ਕਿ ਮਾਤਾ ਦਾ ਸਨਮਾਨ ਕਰਨਾ ਤੇ ਉਹਨਾਂ ਦੀ ਸੇਵਾ ਕਰਨਾ ਨਾ ਸਿਰਫ ਬੱਚਿਆਂ ਦਾ ਫਰਜ਼ ਹੈ, ਸਗੋਂ ਉਹਨਾਂ ਦੇ ਜੀਵਨ ਨੂੰ ਵੀ ਧੰਨ ਬਣਾਉਂਦਾ ਹੈ। ਕਹਿੰਦੇ ਹਨ ਕਿ ਮਾਤਾ ਪਿਤਾ, ਬਜ਼ੁਰਗਾਂ ਤੇ ਗੁਰੂਆਂ ਦਾ ਸਨਮਾਨ ਕਰਨ ਵਾਲਾ ਵਿਅਕਤੀ ਹਮੇਸ਼ਾ ਸੁਖੀ ਰਹਿੰਦਾ ਹੈ। ਦੋਸਤੋ, ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।